ਜਲੰਧਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਠੰਡ ਤੋਂ ਬਚਣ ਲਈ ਪਰਿਵਾਰ ਨੇ ਕਮਰੇ ਦੇ ਵਿੱਚ ਅੰਗੀਠੀ ਬਾਲੀ ਹੋਈ ਸੀ, ਜਿਸ ਦੇ ਚੱਲਦਿਆਂ ਕਮਰੇ ਦੇ ਵਿੱਚ ਧੂੰਆਂ ਹੋ ਗਿਆ ਤੇ ਸਾਹ ਘੁੱਟਣ ਕਾਰਨ ਪਰਿਵਾਰ ਦੇ ਇੱਕ ਮੈਂਬਰ ਦੀ ਮੌਤ ਹੋ ਗਈ ਹੈ, ਜਦਕਿ ਬਾਕੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਔਰਤ ਦੀ ਮੌਤ ਹੋਈ ਹੈ, ਜਦਕਿ ਉਸ ਦਾ 2.5 ਸਾਲ ਦਾ ਬੱਚਾ ਤੇ ਉਸ ਦਾ ਪਤੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਨੇਪਾਲੀ ਪਰਿਵਾਰ ਕਿਰਾਏ ਤੇ ਜਲੰਧਰ ਦੇ ਵਿੱਚ ਰਹਿ ਰਹੇ ਸਨ ਤੇ ਦੇਰ ਰਾਤ ਇਹਨਾਂ ਨਾਲ ਇੱਕ ਦਰਦਨਾਕ ਹਾਦਸਾ ਵਾਪਰ ਗਿਆ ਤੇ ਇਸ ਹਾਦਸੇ ਦੇ ਵਿੱਚ ਪਰਿਵਾਰ ਦੇ ਵਿੱਚ ਔਰਤ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਪਤੀ ਤੇ 2.5 ਸਾਲ ਦਾ ਬੱਚਾ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਪਰ ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਘਟਨਾ ਜਲੰਧਰ ਦੇ ਮੁਹੱਲਾ ਗੋਬਿੰਦਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਪਰਿਵਾਰ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ ਹੈ। ਦੇਰ ਰਾਤ ਸਾਰਾ ਪਰਿਵਾਰ ਠੰਡ ਤੋਂ ਬਚਣ ਦੇ ਲਈ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਸੁੱਤਾ ਹੋਇਆ ਸੀ, ਜਿਸ ਕਾਰਨ ਉਹਨਾਂ ਦਾ ਦਮ ਘੁੱਟ ਗਿਆ ਤੇ ਪਰਿਵਾਰ ਦੇ ਮੈਂਬਰ ਦੀ ਇੱਕ ਦੀ ਮੌਤ ਹੋ ਗਈ ਹੈ।
ਗੱਲਬਾਤ ਇਹ ਹੋਈ ਹੈ ਜੀ, ਇੱਥੇ ਨੇਪਾਲੀ ਫੈਮਿਲੀ ਕਿਰਾਏ ਤੇ ਰਹਿੰਦੀ ਹੈ।
ਜੀ।
ਤਾਂ ਉਹ ਰਾਤੀ ਕਿਤੇ ਆਏ ਉਹਨੇ, ਅੰਤ ਤੋਂ ਠੰਡ ਹੈਗੀ ਹੈ, ਅੰਦਰ ਫੈਮਿਲੀ ਛੋਟੇ ਛੋਟੇ ਬੱਚੇ, ਇੱਕ 2-2.5 ਸਾਲ ਦਾ ਬੱਚਾ ਆ, ਇੱਕ 8 ਕੁ ਮਹੀਨੇ ਦਾ ਬੱਚਾ ਆ।
ਹਾਂਜੀ।
ਤਾਂ ਉਹ ਰਾਤੀ ਕਿਤੇ ਉਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਹੈ, ਅੰਗੀਠੀ ਬਾਲਣ ਦੇ ਨਾਲ ਗੈਸ ਚੜ੍ਹ ਗਈ ਹੈ ਪੂਰੀ ਫੈਮਿਲੀ ਨੂੰ।
ਅੱਛਾ।
ਤਾਂ ਵੀ ਸਵੇਰੇ ਵੀ ਸਾਰੇ ਸੀਰੀਅਸ ਸੀਗੇ, ਵੀ ਹਸਬੈਂਡ ਬਚ ਗਿਆ ਵਾ, ਉਹ ਵੀ ਸੀਰੀਅਸ ਸੀ, ਬੱਚੇ ਵੀ ਸੀਰੀਅਸ ਸੀ, ਬੱਚਿਆਂ ਨੂੰ ਵੀ ਹਸਪੀਟਲ ਐਡਮਿਟ ਕਰਾ ਦਿੱਤਾ ਵਾ। ਤਾਂ ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ।
ਸਰ, ਪਤਾ ਕਿੱਦਾਂ ਲੱਗਾ ਸੀਗਾ ਕਿ ਇਹ ਸਾਰਾ ਜਿਹੜਾ ਇੰਸੀਡੈਂਟ ਹੋਇਆ?
ਕਿੱਦਾਂ ਪਤਾ ਲੱਗਾ?
ਉਹਨਾਂ ਦੇ ਜਿਹੜੇ ਇੱਥੇ ਦੋ ਚਾਰ ਵਰਕਰ, ਇਹ ਦੋ ਚਾਰ ਭਰਾ ਜਾਂ ਫੈਮਿਲੀ ਕਹ ਲਓ ਨਾ, ਨਾਲੋਂ ਨਾਲ ਹੀ ਰਹਿੰਦੀਆਂ ਵਾ, ਕੋਈ ਦੋ ਮਕਾਨ ਛੱਡ ਕੇ ਜਾਂ ਦੋ ਮਕਾਨ ਅੱਗੇ ਪਿੱਛੇ, ਉਹਦੇ ਕਰਕੇ ਹੋਈ ਸਾਰੀ ਗੱਲਬਾਤ।
ਦੋ ਵਰਕਰ ਆ ਸਾਹਮਣੇ ਰਹਿੰਦੇ। ਅੱਛਾ ਜੀ। ਅੱਛਾ।
ਹੁਣ ਤਾਂ ਤੋਂ ਪਤਾ ਲੱਗਾ ਜਦੋਂ ਉਹਨਾਂ ਨੇ ਖਬਰ ਪਾਈ।
ਓਕੇ।
ਪੁਲਿਸ ਨੂੰ ਇਤਲਾਹ ਕਰਤਾ?
ਹਾਂ, ਪੁਲਿਸ ਨੂੰ ਇਤਲਾਹ ਕਰਤਾ, ਪੁਲਿਸ ਆ ਗਈ ਹੈ, ਉਹਨਾਂ ਨੇ ਦੇਖ ਲਿਆ, ਸਾਰੀ ਵੈਰੀਫਿਕੇਸ਼ਨ ਕਰ ਲਈ ਉਹਨਾਂ ਨੇ, ਕੋਈ ਚੱਕਰ ਨਹੀਂ।
ਠੀਕ ਹੈ।
ਬੱਚੇ ਔਰ ਪਿਤਾ ਦੀ ਕੰਡੀਸ਼ਨ ਕਿਸ ਕਿਸ ਤਰ੍ਹਾਂ ਹੈ ਇਸ ਵਕਤ?
ਛੋਟਾ ਬੇਟਾ ਜਿਹੜਾ 8 ਕੁ ਮਹੀਨੇ ਦਾ, ਉਹ ਥੋੜ੍ਹਾ ਸੀਰੀਅਸ ਹੈ, ਤਾਂ ਉਹ ਕਮਲ ਹਸਪੀਟਲ 'ਚ ਹੈ, ਦੋਵੇਂ ਬੱਚੇ ਕਮਲ ਹਸਪੀਟਲ 'ਚ ਹੈ। ਤਾਂ ਫਾਦਰ ਹੈ ਜਿਹੜਾ ਇਹਨਾਂ ਦਾ ਵਿਸ਼ਾਲ, ਉਹਦਾ ਵੀ ਹਸਬੈਂਡ ਜਿਹਦੀ ਡੈਥ ਹੋਈ ਹੈ, ਉਹ ਜਨਤਾ ਹਸਪੀਟਲ ਹੈ, ਉਹ ਵੀ ਥੋੜ੍ਹਾ ਠੀਕ ਹੈ ਉਹ, ਚਲੋ। ਤਾਂ ਬੱਚੇ ਸੀਰੀਅਸ ਹੈ, ਛੋਟਾ ਬੱਚਾ ਸੀਰੀਅਸ ਹੈ।
ਉਹਨਾਂ ਦਾ ਕੋਈ ਰਿਲੇਟਿਵ ਇੱਥੇ ਆਏ ਆ ਮੌਕੇ
ਨਹੀਂ, ਰਿਲੇਟਿਵ ਜੋ ਸੁਣਨ ਦੇ ਵਿੱਚ ਆਇਆ ਵਾ, ਉਹ ਕਹਿੰਦੇ ਦਿੱਲੀ ਰਹਿੰਦੇ ਆ, ਜੋ ਬ੍ਰਦਰ ਵਗੈਰਾ ਉਹ ਆ ਰਹੇ ਆ, ਬਾਕੀ ਜਿਹੜੇ ਦੂਰ ਨੇੜੇ ਦੇ ਰਿਸ਼ਤੇਦਾਰ ਆ, ਕੋਈ ਫਰੈਂਡਸ ਆ, ਉਹ ਆਏ ਹੋਏ ਸਾਰੇ।
ਉਹਨਾਂ ਦੇ ਹਸਬੰਡ ਕੀ ਕੰਮ ਕਰਦੇ ਆ?
ਉਹਨਾਂ ਦੇ ਹਸਬੈਂਡ ਉਹੀ ਫਾਸਟ ਫੂਡ ਦਾ ਸਾਰੇ ਨੇ ਕੰਮ ਕਰਦੇ ਸੀਗੇ, ਪੰਜ ਸੱਤ ਜਣੇ ਹੈਗੇ ਰਲ ਮਿਲ ਕੇ।
ਟੈਲੀਫੋਨ ਮਸੂਲ ਹੋਇਆ ਥਾਣੇ ਸਾਨੂੰ ਤੇ ਗੋਬਿੰਦਗੜ੍ਹ ਮੁਹੱਲੇ ਦੇ ਵਿੱਚ ਇੱਕ ਪਰਿਵਾਰ, ਕਾਜਲ ਨਾਮਕ ਲੜਕੀ ਹੈ, ਇਹਦੇ ਘਰ ਵਾਲਾ ਵਿਸ਼ਾਲ ਤੇ ਛੋਟੇ ਛੋਟੇ ਬੱਚੇ ਆ। ਇਹ ਇੱਥੇ ਕਮਰਾ ਕਿਰਾਏ ਤੇ ਲਿਆਇਆ ਸੀਗਾ ਤੇ ਆਪ ਫਾਸਟ ਫੂਡ ਦਾ ਕੰਮ ਕਰਦੀ ਸੀ ਤੇ ਰਾਤ ਨੂੰ ਇਹਨਾਂ ਨੇ ਠੰਡ ਜ਼ਿਆਦਾ ਹੋਣ ਕਰਕੇ ਅੰਦਰ ਕੋਲੇ ਲਾ ਲਏ, ਮਿੱਟੀ ਵਾਲੇ ਕੋਲੇ।
ਜੀ।
ਉਹਦੇ ਨਾਲ ਗੈਸ ਵਧਣ ਦੇ ਨਾਲ ਜਦੋਂ ਉਹਨਾਂ ਨੂੰ ਘਬਰਾਹਟ ਜਿਹੀ ਹੋਈ ਤਾਂ ਦੇਖਿਆ ਉੱਠ ਕੇ ਤੇ ਮੇਰੀ ਘਰ ਵਾਲੀ ਜਿਹੜੀ ਘਿੱਚਦੀ ਪਈ, ਉਹਦੀ ਮੌਤ ਹੋ ਚੁੱਕੀ ਸੀ।
ਅੱਛਾ ਜੀ।
ਮੌਤ ਦਾ ਕਾਰਨ ਇਹੀ ਹੈ ਵੀ ਜਿਹੜੀ ਗੈਸ ਦੀ ਭੱਠੀ ਨਾਲ ਮੌਤ ਹੋਈ ਆ ਤੇ ਹੁਣ ਜਿਹੜੀ ਆ ਬੋਡੀ ਆਪਾਂ ਕਬਜ਼ੇ 'ਚ ਲੈ ਰਹੇ ਆ ਤੇ ਇਹਨੂੰ 174 ਦੀ ਕਾਰਵਾਈ ਵਾਸਤੇ ਬੋਡੀ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਾਵਾਂਗੇ।
ਜੀ।